ਉੱਚ ਸੁਰੱਖਿਆ ਵਾਲੀ ਨਾਭਾ ਜੇਲ੍ਹ ਦੇ ਪਿੱਛੇ ਤੋਂ ਕਾਰਤੂਸਾਂ ਦਾ ਵੱਡਾ ਜ਼ਖੀਰਾ ਬਰਾਮਦ ਹੋਇਆ ਹੈ। ਤਾਂ 478 ਕਾਰਤੂਸ ਨੇ ਜਿਹੜੇ ਉਹ ਹਾਈ ਸਿਕਿਉਰਿਟੀ ਨਾਭਾ ਜੇਲ੍ਹ ਦੇ ਪਿੱਛੇ ਤੋਂ ਬਰਾਮਦ ਹੋਏ ਨੇ, ਜਿਸ ਤੋਂ ਬਾਅਦ ਸਨਸਨੀ ਹੈ ਜਿਹੜੀ ਉਹ ਫੈਲ ਜਾਂਦੀ ਹੈ। ਤਾਂ ਇੱਕ ਚਰਵਾਹੇ ਦੇ ਵੱਲੋਂ ਇਹ ਕਾਰਤੂਸ ਨੇ ਜਿਹੜੇ ਉਹ ਦੇਖੇ ਜਾਂਦੇ ਨੇ ਅਤੇ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ। ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਦੇ ਨਾਭਾ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਨਾਭਾ ਜੇਲ੍ਹ ਦੇ ਪਿੱਛੇ ਤੋਂ ਕਾਰਤੂਸਾਂ ਦਾ ਵੱਡਾ ਜ਼ਖੀਰਾ ਹੈ ਜਿਹੜਾ ਉਹ ਬਰਾਮਦ ਹੋਇਆ ਹੈ। ਬੀੜ ਵੱਲ ਨੂੰ ਜਾਂਦੇ ਰਸਤੇ ਤੋਂ ਮਿੱਟੀ ਵਿੱਚ ਦੱਬੇ ਹੋਏ 478 ਕਾਰਤੂਸ ਬਰਾਮਦ ਹੋਏ ਨੇ। ਬੱਕਰੀਆਂ ਚਰਾਉਣ ਵਾਲੇ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਸੂਚਨਾ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ ਅਤੇ ਕੋਤਵਾਲੀ ਪੁਲਿਸ ਦੇ ਵੱਲੋਂ ਕਾਰਤੂਸ ਬਰਾਮਦ ਕੀਤੇ ਜਾਂਦੇ ਨੇ। ਤਾਂ ਬੱਕਰੀਆਂ ਚਾਰਨ ਵਾਲੇ ਨੇ ਕੁਝ ਖੋਲਾਂ ਦੇ ਕਾਰਤੂਸ ਨੇ ਜਿਹੜੇ ਉਹ ਦੇਖੇ ਸਨ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ। ਤਾਂ ਜ਼ਮੀਨ ਦੀ ਜਦੋਂ ਪਟਾਈ ਕੀਤੀ ਗਈ ਤਾਂ ਦੱਬੇ ਹੋਏ ਕਾਰਤੂਸ ਨੇ ਜਿਹੜੇ ਉਹ ਬਰਾਮਦ ਹੋਏ। ਥਾਣਾ ਇੰਚਾਰਜ ਸਰਬਜੀਤ ਸਿੰਘ ਚੀਮਾ ਨੇ ਦੱਸਿਆ ਕਿ ਜ਼ਮੀਨ ਦੇ ਅੰਦਰੋਂ ਇੱਕ ਚਿੱਟੇ ਬੈਗ ਵਿੱਚ ਕਾਰਤੂਸ ਰੱਖੇ ਹੋਏ ਸਨ। ਉਹਨਾਂ ਨੇ ਕਿਹਾ ਹੈ ਕਿ ਬਰਾਮਦ ਕੀਤੇ ਇਹ ਕਾਰਤੂਸ ਨੇ ਜਿਹੜੇ ਉਹ ਲਾਈਵ ਨੇ ਅਤੇ ਲੈਬ ਵਿੱਚ ਭੇਜ ਕੇ ਇਹਨਾਂ ਦਾ ਟੈਸਟ ਕੀਤਾ ਜਾਵੇਗਾ, ਜਿਸ ਤੋਂ ਪਤਾ ਲੱਗੇਗਾ ਕਿ ਇਹ ਕਿਹੜੀ ਬੰਦੂਕ ਜਾਂ ਫਿਰ ਰਾਈਫਲ ਦੇ ਕਾਰਤੂਸ ਨੇ ਅਤੇ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀਆਂ ਦਾ, ਆਓ ਦੇਖਦੇ ਹਾਂ।
ਕੱਲ੍ਹ ਸ਼ਾਮ ਨੂੰ ਇੱਕ ਪਰਚਾ ਦਰਜ ਕੀਤਾ, FIR number 75 ਹੈਗਾ ਜੀ।
ਜੀ।
ਤੇ 25 54 59 ਦੇ ਅਸੀਂ FIR ਦਰਜ ਕੀਤੀ ਆਰਮਜ਼ ਐਕਟ ਤੇ, ਜਿਹਦੇ ਵਿੱਚ 478 ਜਿਹੜੇ ਸਾਨੂੰ ਰੌਂਦ ਜਿਹੜੇ ਹੈਗੇ ਨੇ ਬਰਾਮਦ ਹੋਏ ਨੇ। ਇਹ ਰੌਂਦ ਦੀ ਜਿਹੜੀ ਕੰਡੀਸ਼ਨ ਹੈ, ਇਹ ਜਿੰਦਾ ਕਾਰਤੂਸ ਨੇ, ਪਰ ਇਹ ਹੈ ਵੀ ਇਹ ਕਾਫੀ ਚਿਰ ਤੇ ਜਿਹੜੇ ਐ ਲੱਗਦਾ ਸੀ ਵੀ ਇਹ ਡੰਪਡ ਕਿਤੇ ਕਿਤੇ ਡੰਪ ਹੋਏ ਹੋਏ ਸੀ ਤੇ ਜਿਵੇਂ ਦੱਬੇ ਹੋਏ ਸੀ। ਐਕਚੁਅਲੀ ਸਾਡੀ ਮੁਖਬਰੀ 'ਤੇ ਅਸੀਂ ਪਰਚਾ ਦਿੱਤਾ ਹੈ। ਸਾਡੇ ਮੁਖਬਰ ਤੋਂ ਕਿਤੋਂ ਅੱਗੇ ਪਤਾ ਲੱਗਿਆ ਕਿਤੇ, ਤੇ ਉੱਥੋਂ ਸਾਨੂੰ ਜਗ੍ਹਾ ਤੋਂ ਇੱਕ ਖੱਡੇ ਪੱਟਾ ਹੋਇਆ ਸੀ, ਖੱਡੇ ਦੇ ਵਿੱਚੋਂ ਅਸੀਂ ਜਿਹੜੇ ਰਿਕਵਰ ਕੀਤੇ ਨੇ।
ਮੁਖਬਰੀ ਦੇ ਆਧਾਰ ਤੇ ਸਰ ਕੋਈ?
ਮੁਖਬਰੀ ਦੇ ਆਧਾਰ 'ਤੇ ਹੋਇਆ।
ਨਹੀਂ, ਕਾਰਤੂਸ ਨਹੀਂ ਸਿਰਫ, ਕੋਈ ਹੋਰ ਤਾਂ ਨਹੀਂ ਇਹਦੇ 'ਚ ਕਿਸ ਤਰ੍ਹਾਂ?
ਨਹੀਂ, ਕਾਰਤੂਸ ਨੇ ਜੀ। ਅਸੀਂ ਇਸ ਲਈ ਐਕਚੁਅਲੀ ਇਹਨੂੰ ਬੇਸਿਕਲੀ ਕੰਡੀਸ਼ਨ ਇਹਨਾਂ ਦੀ ਐਵੇਂ ਦੀ ਹੈ, ਹੈਗੇ ਇਹ ਲਾਈਵ ਨੇ ਜੀ, ਅਤੇ ਇਹਨਾਂ ਨੂੰ ਅਸੀਂ ਜਿਹੜਾ ਆਰਟੀਲਰੀ 'ਚ ਜਿਹੜਾ ਹੈਗਾ ਸਾਡੀ ਹੁੰਦੀ ਹੈ, ਉੱਥੇ ਅਸੀਂ ਇਹਨਾਂ ਨੂੰ ਟੈਸਟ ਵਾਸਤੇ ਭੇਜਾਂਗੇ ਵੀ ਕਿਸ ਚੀਜ਼ 'ਤੇ ਕਰਦੇ ਨੇ ਅਤੇ ਕਦੋਂ ਦੇ ਮਾਰਕਾ ਨੇ, ਫਿਰ that is the part of the investigation.
ਹੂੰ। ਕਿਹੜੀ ਜਗ੍ਹਾ ਤੋਂ ਸਰ? ਕੀ ਲੱਗਦਾ ਹੈ ਕੋਈ ਹੁਣ ਤੱਕ ਦੀ ਜਿਹੜੀ ਇਹ ਮੋਟੇ ਤੌਰ ਤੇ ਜਿਹੜੀ ਸ਼ੁਰੂਆਤੀ ਦੌਰ ਦੀ ਜਿਹੜੀ ਇਨਵੈਸਟੀਗੇਸ਼ਨ ਹੈ?
ਇਹ ਕਈ ਵਾਰੀ ਤਾਂ ਇਹ ਹੁੰਦਾ ਜੀ, ਜਿਵੇਂ ਥੋੜ੍ਹਾ ਜਿਹਾ ਮੇਰੇ ਜਿਹੜੇ ਸਾਨੂੰ ਪਾਰਟ ਆਫ ਲੱਗਦਾ ਵੀ ਮਿਲਟਰੀ ਏਰੀਆ ਹੈਗਾ, ਵੀ ਇਹ ਜਿਵੇਂ ਅਨਯੂਜ਼ਡ ਕਿਤੇ ਹੋ ਗਿਆ ਜਾਂ ਕਿਤੋਂ ਉੱਥੋਂ ਮਿਸਪਲੇਸ ਹੋ ਸਕਦਾ ਵੀ ਕਿਤੋਂ ਇਹ ਸਾਡੇ ਕਿਤੇ ਵੀ ਏਰੀਆ 'ਚ ਮਿਸਪਲੇਸ ਹੋਏ ਹੋਣ, ਕਿਤੇ ਨਾ ਕਿਤੋਂ ਹੋਏ ਹੋਣ। ਇਹਨਾਂ ਦੀ ਵੀ ਜਿਹੜੇ ਅਸੀਂ ਇਨਫੋਰਮੇਸ਼ਨ ਲਵਾਂਗੇ ਜੇ ਕਿਤੋਂ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਚੈੱਕ ਕਰਨ ਲਈ ਇਹ ਹੈਗਾ ਵੀ ਜਿਹੜੇ ਇਹ ਕਾਰਟ੍ਰਿਜਸ ਨੇ, ਇਹ ਬੇਸਿਕਲੀ ਕਿਸ ਚੀਜ਼ ਦੇ ਨੇ ਜੀ। ਇਹਨਾਂ ਨੂੰ ਅਸੀਂ ਜਿਹੜਾ ਹੈਗਾ ਸਾਡੀ ਕੋਲ ਕੋਤਾਂ ਨੇ ਜਾਂ ਉੱਥੋਂ ਇਹਨੂੰ ਫਿਲੌਰ ਤੋਂ ਜਾਂ ਉੱਥੋਂ ਅਸੀਂ ਇਹਨੂੰ ਸਪੈਸੀਫਾਈ ਕਰਾਂਗੇ ਵੀ ਕਿਸ ਚੀਜ਼ ਦੇ ਕਾਰਤੂਸ ਨੇ, ਫਿਰ ਸਾਡੀ ਨੈਕਸਟ ਇਨਵੈਸਟੀਗੇਸ਼ਨ ਪਰਸਿਊ ਕਰਾਂਗੇ।
ਕਿਹੜੇ ਕਿਹੜੇ ਤਰ੍ਹਾਂ ਲੱਗ ਗਏ ਸਰ ਜਿਹੜਾ ਹੈਗਾ?
ਇਹ 25 54 59 ਲਾਈ ਹੈ ਜੀ ਇਹਦੇ 'ਤੇ ਐਂਡ ਅਨਨੋਨ 'ਤੇ ਲਾਈ ਹੈ ਅਸੀਂ, ਅਤੇ ਬਾਕੀ ਇਨਵੈਸਟੀਗੇਸ਼ਨ is going on ਜੀ। ਫਿਰ ਜੇ ਕੋਈ ਫਰਦਰ ਹੋਊਗੀ ਤੁਹਾਨੂੰ ਅਸੀਂ ਦੱਸਾਂਗੇ।
ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਸਰ?
ਪਬਲਿਕ ਨੂੰ ਤਾਂ ਸਾਡੀ ਇਹ ਹੈ ਜੀ ਵੀ ਦੇਖੋ, ਜਿਹੜਾ ਸਾਡਾ ਨਸ਼ਿਆਂ ਵਿਰੁੱਧ ਜਿਹੜਾ ਸਾਡਾ ਚੱਲ ਰਿਹਾ ਜੀ ਮੁਹਿੰਮ ਚੱਲ ਰਹੀ ਹੈ, ਪੰਜਾਬ ਸਰਕਾਰ ਦੀ ਹਦਾਇਤਾਂ ਨੇ, ਅਤੇ ਅਸੀਂ ਆਪਣੇ ਡੀਜੀ ਸਾਹਿਬ ਅਤੇ ਸਾਡੇ SSP ਸਾਹਿਬ ਵਰੁਣ ਸ਼ਰਮਾ ਜੀ, ਉਹਨਾਂ ਦੀ ਹਦਾਇਤਾਂ ਮੁਤਾਬਕ ਅਸੀਂ ਜਿਹੜੇ ਕੰਮ ਕਰ ਰਹੇ ਹਾਂ। ਅਤੇ ਫਿਰ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਸਾਨੂੰ ਵੱਧ ਤੋਂ ਵੱਧ ਪਬਲਿਕ ਹੈ ਜਿਹੜੀ ਸਾਨੂੰ ਸਹਿਯੋਗ ਦੇਵੇ। ਸਾਨੂੰ ਇੱਕ ਟੋਲ ਫਰੀ ਨੰਬਰ ਜਿਹੜਾ ਹੈ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਡਰੱਗ ਅਗੇਂਸਟ ਦਾ ਡਰੱਗਸ, ਵੀ ਜੇ ਕੋਈ ਵੀ ਮੁਖਬਰੀ ਤੁਹਾਡੇ ਕੋਲ ਜਾਂ ਕੋਈ ਆਉਂਦੀ, ਉਹਦਾ ਨਾਮ ਗੁਪਤ ਰੱਖਿਆ ਜਾਊਗਾ। ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਵੀ ਜਿਹੜਾ ਆਪਾਂ ਇਹ ਨਸ਼ਿਆਂ ਦੇ ਜਿਹੜਾ ਯੁੱਧ ਚੱਲ ਰਿਹਾ, ਇਹਦੇ 'ਚ ਆਪਾਂ ਕਾਮਯਾਬੀ ਹਾਸਲ ਕਰ ਸਕੀਏ। ਕੱਲ੍ਹ ਸ਼ਾਮ।